ਲੈ ਵੀ ਅਮਰੀਕਾ।
ਜੀ ਵੀਰਾ ਜੀ।
ਟੀਮਾਂ ਨੂੰ ਹੁਣੇ ਅਸੀਂ ਕਹਿ ਦਿੰਨੇ ਆ, ਸਾਰੀਆਂ ਟੀਮਾਂ ਦੀ ਅਸੀਂ ਸੁਣ ਲਈ ਆ ਗੱਲਬਾਤ। ਜੋ ਪ੍ਰਬੰਧਕਾਂ ਦਾ ਫੈਸਲਾ ਆਇਆ, 25.5 ਤੇ 26 ਨੰਬਰ ਦਾ ਮੈਚ ਹੋਊ। ਤਾੜੀ ਮਾਰ ਦਿਓ ਦਰਸ਼ਕ ਵੀਰੋ। ਤਵਣ ਅਮਰੀਕਾ ਦਾ ਤੂਫਾਨ ਹੋਣੀ ਸਾਡੇ ਵੀਰ ਨੀਨੇ ਦਾ ਵਿਸ਼ੇਸ਼ ਤੌਰ ਤੇ ਦਾਦੂ ਨਾਲ ਪਿਆਰ ਹੈ, ਮਾਨ ਸਨਮਾਨ। ਹਾਂਜੀ ਸੁਖਵੀਰ। ਸੁੱਖੇ ਇਟਲੀ ਨੇ ਐਲਾਨ ਕਰਵਾਤਾ ਵੀ ਅਗਲੇ ਸਾਲ ਦਾ ਦੂਜਾ ਇਨਾਮ ਸਾਡੇ ਵੱਲੋਂ। ਗਿੰਨੀ ਬਾਈ ਲਾਭੀ ਜਿੰਨਾ ਮਰਜ਼ੀ ਰੱਖ ਲਓ। ਆਓ ਜੱਗੀ ਲਸਾੜਾ ਗਿੱਲ ਸਾਡਾ ਵੀਰ ਆਸਟ੍ਰੇਲੀਆ ਦੇ ਵਿੱਚ ਮਾਣ ਦਿੰਦਾ ਖਿਡਾਰੀਆਂ ਨੂੰ। ਉਧਰਲੇ ਪਾਸੇ ਸਟੇਜ ਦੇ ਖੱਬੇ ਹੱਥ ਪਿੰਡ ਵਾਲੇ ਪਾਸੇ ਟੀਮ ਜਿਹੜੀ ਕਹਿੰਦੇ ਦੋਦੇ ਦੀ, ਔਰ ਸਟੇਜ ਦੇ ਸੱਜੇ ਹੱਥ ਟੀਮ ਜਿਹੜੀ ਬੋਪੁਰ ਦੀ, ਪਿੰਦਰ ਲਸਾੜਾ ਗਿੱਲ ਕੈਨੇਡਾ ਤੇ ਸੁੱਖਾ ਆਰਾ ਪਿੰਡ ਗੁਰੀ ਲਸਾੜੇ ਗਿੱਲ ਹੋਣੀ ਆਨੰਦ ਮਾਣਦੇ ਨੇ। ਗਵਾਂਢੀ ਪਿੰਡ ਮਦਨੀਪੁਰ ਵਾਲੇ ਭਰਾਵਾਂ ਨੂੰ, ਗਿੰਨੀ ਹੋਣਾਂ ਨੂੰ ਮੁਬਾਰਕਬਾਦ ਵੱਡੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਸਾਰੇ ਵੀਰਾਂ ਦਾ।
ਬਾਠ ਸਾਹਿਬ, ਜੇ ਸਾਬਾ ਖੇਡੇਗਾ ਤੇ ਕਿੰਨੇ 5100 ਦਾ ਸਨਮਾਨ ਹੋਵੇਗਾ। ਸਾਬੇ ਨੂੰ ਮੁਬਾਰਕਾਂ ਨੇ। ਹੁਣ ਮਾੜਾ ਜਿਹਾ ਜਿਹੜਾ ਥੋੜਾ ਥੋੜਾ ਜਿਹਾ ਮਾੜਾ ਮਾੜਾ ਵੀਰ ਬਣ ਕੇ ਥੋੜਾ ਥੋੜਾ ਲਾਈਨ ਤੋਂ ਪਿੱਛੇ ਹਟ ਜਾਓ, ਨਾਲੇ ਆਪਾਂ ਮੈਚ ਦੇਖ ਲਈਏ। ਤੁਹਾਡੇ ਵੀਰ ਹੈ, ਤੁਹਾਡੇ ਭਾਈ ਹੋ। ਹੈਲੋ, ਥੋੜਾ ਥੋੜਾ ਸਾਈਡ ਤੇ ਆਪਾਂ ਕਰੀਏ ਮੈਚ ਸ਼ੁਰੂ।
ਲਵਪ੍ਰੀਤ ਕੈਨੇਡਾ ਤੇ ਗਿੰਨੀ ਆਸਟ੍ਰੇਲੀਆ ਮਦਨੀਪੁਰ, ਯਾਰਾਂ ਦੇ ਯਾਰ ਸਾਡੇ ਵੀਰ, 5 ਲੱਖ ਰੁਪਏ ਦਾ ਵੱਡਾ ਯੋਗਦਾਨ ਸੁਖਬੀਰ ਬਾਈ ਨੇ। ਆਲੂ ਜਲਦੀ ਪੱਟ ਕੇ ਕਹਿੰਦਾ ਚਾਹੇ ਘੱਟ ਨਿਕਲਣ ਚਾਹੇ ਵੱਧ ਨਿਕਲਣ, ਮੈਚ ਕਰਾਉਣੇ ਨੇ 29 ਨੂੰ। ਧੰਨਵਾਦ ਆ ਸਾਡੇ ਵੀਰ ਦਾ। ਲੈ ਵੀ ਵੀਰ ਮੈਚ ਸ਼ੁਰੂ ਕਰਵਾ ਦਈਏ। ਉਧਰੋਂ ਕਰਨ ਬੈਨੀਪਾਲ ਹੋਣੀ, ਸਿੰਮੀ ਬੈਨੀਪਾਲ ਹੋਣੀ ਔਰ ਬਦਰੀ ਭਲਵਾਨ ਹੋਣੀ, ਜੋਬਨ ਹੋਣੀ ਮਲਕਪੁਰ ਵਾਲੇ ਕਹਿੰਦੇ ਕੁਸ਼ਤੀ ਦੰਗਲ ਕਪੂਰਗੜ੍ਹ ਦੇ ਵਿੱਚ 17 ਅਪ੍ਰੈਲ ਨੂੰ ਓਪਨ ਜੀਪ ਪਹਿਲਾ ਇਨਾਮ ਦਿੱਤੀ ਜਾਵੇਗੀ। ਲਾਲ ਸਿੰਘ ਵੱਲੋਂ ਧੰਨਵਾਦ ਆ। ਲਓ ਕਹਿੰਦੇ ਪਹਿਲੀ ਰੇਡ ਪਾਉਣ ਦੇ ਲਈ ਬੋਹਪੁਰ ਦੀ ਧਰਤੀ।
ਆਓ ਸਾਹਮਣੇ ਕਹਿੰਦੇ ਕਾਲੂ, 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 ਕਾਲੂ ਮਲੇਰਕੋਟਲੇ। ਪਰ ਅੱਜ ਕਹਿੰਦੇ ਗੱਲ ਗੱਲ ਵੱਖਰੀ ਐ, ਉਹ ਮਦਨੀਪੁਰ ਮੇਲਾ ਚੱਲਦਾ। ਆਓ ਸਾਹਮਣੇ ਵੱਖਰਾ ਸਵਾਦ, ਉਹ ਜਦੋਂ ਮੈਂ ਪਾਇਆ ਟਾਪ ਗੇਅਰ ਵਿੱਚ, ਉਹ ਬੜਾ ਨਜ਼ਾਰਾ ਆਊ ਨੀ ਅੱਜ ਤੇਰੇ ਪੇਕਿਆਂ ਨੂੰ।
ਜਾਊ ਅੱਜ ਸੂਰੇ ਵਾਲ ਨੂੰ ਫੋੜ ਸੂਕਦਾ ਜਾਊ। ਇਹ ਆ ਕਹਿੰਦੇ ਸੂਰੇ ਵਾਲੀਆ ਗਗਨ ਬੱਲੇ ਬੱਲੇ ਕਰਾ ਗਿਆ ਆ ਗੁਰੀ ਧਨੇਰ ਵਾਲਾ।
ਓਏ ਕੁੜੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਉੱਪਰ ਕਹਿੰਦੇ ਕਿਵੇਂ ਧੰਨਵਾਦ ਆ ਵੱਡੇ ਵੀਰ ਦਾ। ਆਹ ਲਸਾੜੇ ਪਿੰਡ ਦੀ ਗੱਲ ਚੱਲਦੀ ਆ, ਬੱਬੂ ਕਹਿੰਦੇ ਮਾਣ ਆ ਜ਼ਿੰਦਗੀ ਦਾ, ਤੇ ਲਸਾੜੇ ਵਾਲਾ ਕਹਿੰਦੇ ਅੱਜ ਜੱਗੀ ਆਇਆ ਹੋਇਆ। ਉਹ ਲਸਾੜੇ ਵਾਲਾ ਅੱਜ ਕਹਿੰਦੇ
ਓ ਜੱਗੀ ਆਇਆ ਹੋਇਆ, ਜੱਗੀ ਆਇਆ ਹੋਇਆ। ਲੈ ਵੀ ਗਿੰਨੀ ਬਾਈ ਮਦਨੀਪੁਰ ਵਾਲਿਆ, ਲਵਪ੍ਰੀਤ ਬਾਈ ਕਹਿੰਦੇ ਸਿੱਧੀਆਂ ਬਰੈਂਪਟਨ ਤੋਂ ਤਾਰਾਂ ਜੋੜੀ ਬੈਠਾ, ਤਾਰਾਂ ਜੋੜੀ ਬੈਠਾ। ਅਜੇ ਪਾਲ ਬਾਸੀ ਹੋਣੀ, ਭੁਪਿੰਦਰ ਸੰਧੂ ਹੋਣੀ, ਗੁਰਵਿੰਦਰ ਕਾਂਟੀ ਬਾਈ ਨਾਲ ਪਿਆਰ ਆ। ਇਧਰਲੇ ਪਾਸੇ ਬਣੀ ਸਮਾਣੇ ਵਾਲਾ।
ਆਹ ਬਣੀ ਸਮਾਣੇ ਵਾਲਾ। ਉਧਰ ਕਹਿੰਦੇ ਗਗਨ ਬਾਊਂਸਰ ਦਾ ਨਾਮ ਵੱਡਾ ਹੈ। ਆਓ ਦਿਲੋਂ ਧੰਨਵਾਦ ਵੀਰਾਂ ਦਾ। ਆਓ ਗਗਨ ਬਾਊਂਸਰ, ਆਓ ਦੁਆਵਾਂ ਨੇ ਮੁੰਡਿਆਂ ਦੇ ਲਈ। ਇੱਧਰ ਕਹਿੰਦੇ ਕੀਤੂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਹ ਰੇਡਰ ਸਾਰੇ ਫੜ ਲਏ, ਪਰ ਜੇ ਕੀਤੂ ਫੜ ਲਿਆ ਗੱਲ ਵੱਖਰੀ। ਵਾਹ ਓ ਗੱਭਰੂ ਹੈ। ਅੱਜ ਕਹਿੰਦੇ ਹਨੀ ਚਾਹਲ ਵੱਡਾ ਵੀਰ ਆਇਆ ਹੈ। ਜੇ ਅੱਜ ਨਾ ਹੁਰ ਹੁਰ ਕਰਾਈ, ਓਏ ਕਰਾਉਣੀ ਕਦੋਂ ਆ?
ਕਰਾਉਣੀ ਕਦੋਂ, ਕਰਾਉਣੀ ਕਦੋਂ? ਗੱਗੀ ਝਾਵੜ ਦਾ, ਜਰਗੜੀ ਵਾਲੇ ਹੈਪੀ ਦਾ ਪਿਆਰ ਆ ਗਿੰਨੀ ਨਾਲ, ਲਵਪ੍ਰੀਤ ਨਾਲ। ਉਹ ਵੀਰਾਂ ਨੇ ਯਾਰੀਆਂ ਪਵਾਤੀਆਂ। ਮਨਵੀਰ ਮਾਂਗਟ ਹੋਣੀ, ਬੱਬੂ ਹੋਣੀ ਕਹਿੰਦੇ ਪੰਜ ਨੂੰ ਇਸੇ ਤਰ੍ਹਾਂ ਰੌਣਕ। ਆਓ ਸ਼ੂਰੇ ਵਾਲੀਆ, ਸ਼ੂਰੇ ਵਾਲੀਆ ਏ, ਬੱਲੇ ਬੱਲੇ।
ਓਏ ਸੂਰੇ ਵਾਲਿਆ ਕਹਿੰਦੇ ਓਏ ਸਿਰਾ ਲਾਉਣ ਲੱਗਿਆ। ਓ ਸੂਰੇ ਵਾਲਿਆ ਅੱਜ ਸਿਰਾ ਲਾਉਣ ਲੱਗਿਆ। ਉਹ ਗੱਲ ਕਹਿੰਦੇ ਪਿਆਰੇ ਨੇ ਨਹੀਂ ਬਣਾਤੀ ਐ, ਇਹ ਤੂੰ ਉੱਤੇ ਵੀ ਕੁਝ ਨਹੀਂ ਮੇਰੇ ਮਿੱਤਰੋ। ਉਹ ਪਿਆਰਾ ਮੰਨ ਵੀ ਇਹ ਤੂੰ ਉੱਤੇ ਵੀ ਕੁਝ ਨਹੀਂ। ਮੁੰਡੇ ਗੱਲਾਂ ਕਰਦੇ ਹਟਿਆ ਦੋਦੇ ਵਾਲਿਆ ਵੀ ਟਰੈਕਟਰ ਰਹਿੰਦਾ ਰਹਿੰਦਾ ਰਹਿ ਜਾਂਦਾ। ਉਹ ਟਰੈਕਟਰ ਜਸਵੀਰ ਹੋਣੀ ਕਹਿੰਦੇ, ਉਹ ਲੱਛਰੇ ਹੋਣੀ ਕਹਿੰਦੇ ਵੀ ਰਹਿੰਦਾ ਰਹਿੰਦਾ ਰਹਿ ਜਾਂਦਾ। ਬੱਲੇ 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 ਬੱਲੇ, ਓਏ ਆਇਆ ਸਵਾਦ।
ਆਹ 2000 ਦਿੱਤਾ ਗਿੰਨੀ ਤੇ ਲਵਪ੍ਰੀਤ ਵੱਲੋਂ। ਆਹ ਜੱਫੇ ਤੋਂ ਖੁਸ਼ ਹੋ ਕੇ ਵੱਡਾ ਮਾਣ। ਉਹ ਬਣੀ ਕਬੱਡੀ ਵਾਲਾ ਦਾ ਗੱਗੂ ਗਿੱਲ, ਖੋਸੇ ਕੋਟਲੇ ਵਾਲਾ ਅਮਰੀਕ, ਗੱਲਾਂ ਟਿਕਾਣੇ ਲਾਉਂਦਾ। ਸਾਹੋਕੇ ਵਾਲਿਆ ਖਿੱਚ ਤਿਆਰੀ, ਖਿੱਚ ਤਿਆਰੀ। ਟੋਰਾਂਟੋ ਦੇ, ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ, ਬੈਸਟ ਏ ਸਵਾਦ ਖੇਡ।
ਆਓ ਸਵਾਦ ਕਬੱਡੀ ਦਾ, ਇਹਦੇ ਹੱਥਾਂ 'ਚ ਇੱਕ ਵਾਰੀ ਭਾਵੇਂ ਨੌ ਆ ਜੇ, ਓਏ ਫੇਰ ਨਹੀਂ। ਓਏ ਤਾਂ ਹੀ ਤਾਂ ਕਿਸੇ ਨੇ ਆਖਿਆ ਕਿ ਬੈਠ ਕੇ ਜੇ ਛਤਰੀ ਤੇ ਓਏ ਉੱਡ ਗਈ ਕਬੂਤਰੀ, ਉਹ ਦੱਸ ਮੈਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ, ਉਹ ਦੱਸ ਮੈਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਆਓ ਰੇਡ ਪੈ ਗਈ ਬਾਈ, 19 ਨੂੰ ਆ ਜਿਓ, ਮਿਲਾਂਗੇ ਕਿਵੇਂ ਮੰਡਾਂ ਦੇ ਟੂਰਨਾਮੈਂਟ ਦੇ। ਬਰਾਬਰ ਕਹਿੰਦੇ ਕੌਡੀ, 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 ਕੌਡੀ।
ਆ ਜਾਫੀ ਤੋਂ ਵੀ ਰੇਡਰ ਆਏ ਚੱਲਦੇ, ਉਹ ਜਿਵੇਂ ਕਾਂ ਗੁਲੇਲ ਤੋਂ ਚੱਲਦਾ। ਓਏ ਰੇਡ ਪੈ ਗਈ ਓਏ।
ਰਕੇਸ਼ ਦੀ ਕਬੱਡੀ, ਗਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ, ਹਰ ਇੱਕ ਜੱਫੇ ਦੇ ਵੱਡੇ ਮਾਣ ਸਨਮਾਨ। ਸੁਰਿੰਦਰਪਾਲ ਸਿੰਘ ਜੀ ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਹਰ ਇੱਕ ਜੱਫੇ ਦੇ।
ਇਹ ਵੱਡੇ ਮਾਣ ਤੇ ਸਨਮਾਨ। ਗੱਗੀ ਦਾ ਧੰਨਵਾਦ ਹੈ, ਗੱਗੀ ਝਮਟ ਦਾ। ਗਿੰਨੀ ਧੰਨਵਾਦ ਆ ਭਰਾਵਾਂ ਦਾ, ਆਹ ਨਾਲੇ ਸਾਡੇ ਫਤਿਹ ਦਾ। ਆਓ ਸਾਹਮਣੇ ਰੇਡਾਂ ਪੈਂਦੀਆਂ ਨੇ, ਕਿਤੇ ਪ੍ਰੀਤ ਹੋਣੀਂ, ਦਵਿੰਦਰ ਹੋਣੀਂ ਵੀਰ ਨੇ। ਆਹ ਕਹਿੰਦੇ ਗੁੱਜਰਾਂ ਦਾ ਮੁੰਡਾ ਕਬੱਡੀ ਪਾ ਰਿਹਾ। ਉਧਰ ਕਹਿੰਦੇ ਜੱਗੀ ਲਸਾੜਾ ਪਿੰਡ ਹੈ, ਜੱਸ ਸਿਆਣਾ ਇਹ ਵੀਰ ਨੇ।
ਆਓ ਮਨਿੰਦਰ USA ਤੇ ਸੁਰਿੰਦਰਪਾਲ ਸਿੰਘ USA, Ginni Australia, Lovepreet Canada, ਹਰ ਜੱਫੇ ਤੇ ਵੱਡੇ ਮਾਣ ਸਨਮਾਨ। ਇਧਰਲੇ ਪਾਸੇ ਕੈਲਗਰੀ ਵਾਲੇ ਹੈਪੀ ਦਾ, ਜਸਪ੍ਰੀਤ ਦਾ, ਸੁੱਖ ਬਣਾ ਦਾ, ਬਿੱਲੇ ਬਾਈ। ਆਓ ਖੇਡ ਮੈਦਾਨ ਦੇ ਵਿੱਚ ਚਖੇਤਾ ਕਬੱਡੀ ਪਾ ਰਿਹਾ ਲਵਪ੍ਰੀਤ ਕੈਨੇਡਾ, ਗਿੰਨੀ ਆਸਟ੍ਰੇਲੀਆ, ਸੁਰਿੰਦਰ ਬਾਈ ਤੇ ਗੁਰਵਿੰਦਰ ਕਾਂਟੀ ਬਾਈ ਹੋਣਾਂ ਦਾ, ਮਾਲਵਿੰਦਰ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਰੁਪਿੰਦਰ ਦੀ ਰੇਡ ਅਮਰੀਕ ਕਰੀਂ ਗੱਲ।
ਔਰ ਰੁਪਿੰਦਰ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਜ਼ਿਲ੍ਹਾ ਲੁਧਿਆਣਾ। ਇਹ ਕਹਿੰਦੇ ਮਾਲਵੇ ਦਾ ਦਿਲ ਹੈ ਮੇਰੇ ਮਿੱਤਰੋ, ਉਹ ਪੰਜਾਬ ਦਾ ਦਿਲ ਹੈ ਜ਼ਿਲ੍ਹਾ ਲੁਧਿਆਣਾ। ਉਹ ਮਾਲਵੇ ਦੇ ਵਿੱਚ ਮੇਲਾ ਚੱਲਦਾ, ਕਹਿੰਦਾ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਆ। ਇਹ ਧਰਤ ਮਾਲਵੇ ਦੀ, ਬੰਦੇ ਅੱਤ ਕਰਾਉਣੇ।
ਓ ਬੰਦੇ ਅੱਤ ਕਰਾਉਣੇ ਜੰਮਦੀ ਆ। ਗੁਰਵਿੰਦਰ ਕਾਂਟੀ ਜੀ ਮਦਨੀਪੁਰ ਵਾਲੇ, ਅਜੇਪਾਲ ਬਾਸੀ ਨਾਲ, ਭੁਪਿੰਦਰ ਸੰਧੂ ਨਾਲ ਪਿਆਰ ਆ। ਉਹ ਗਿੰਨੀ ਬਾਈ ਕਹਿੰਦਾ ਲਵਪ੍ਰੀਤ ਵੱਲੋਂ ਮਾਇਆ ਦੇ ਦਈਏ ਆਪਾਂ।
ਮਾਇਆ ਦੇ ਦਈਏ, ਮਾਇਆ ਦੇ ਦਈਏ। ਲੈ ਵੀ ਹਨੀ, ਲਾ ਦੋ ਫਿਕਰ, ਉਹ ਤਾਰਿਆਂ ਤੋਂ ਉੱਤੇ ਕੁਝ ਨਹੀਂ। ਹਨੀ ਕਹਿੰਦਾ ਸੀ ਰਿਸ਼ਤੇਦਾਰੀਆਂ ਵੀ ਗੂੜ੍ਹੀਆਂ ਨੇ, ਕਿਤੇ ਮੇਲਾ ਮਾੜਾ ਨਾ ਹੋ ਜੇ, ਪਰ ਮੇਲਾ ਚੋਟੀ ਦਾ। ਹਾਲੇ ਤੇ ਕਹਿੰਦੇ ਉਹ ਗੱਲ ਚੱਲਣੀ ਆ, ਅਮਰ ਰੋਜੀ ਜੀ ਪੁੱਜਣਗੇ ਕ੍ਰਿਸ਼ਨਾ ਫੇ।
ਆਓ ਕਹਿੰਦੇ ਗੁਰੀ ਧਲੇਰ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀਆਂ ਦੇ ਵਿੱਚੋਂ ਸੋਨੀ ਸੀਹਾਂ ਦਾ, ਹੁਸ਼ਿਆਰਾ ਬੋਪਰ ਦਾ, ਹੁਣ ਕੌਣ ਅੱਤ ਕਰਾ ਕੇ ਜਾਂਦਾ? ਆ ਕਹਿੰਦੇ ਮੁੰਡਾ ਪਿੰਡਾਂ ਦਾ, ਪਿੰਡਾਂ ਦਾ, ਪਰ ਦੂਜੇ ਬੰਨੇ ਵੀ ਮੁੰਡਾ ਇਲਾਕੇ ਦਾ। ਆਓ ਧਲੇਰ ਵਾਲਾ ਗੁਰੀ ਤਕੜੇ ਪੁਆਇੰਟ ਦਾ ਵਾਧਾ ਕਰ ਗਿਆ। ਰਕੇਸ਼ ਦੀ ਰੇਡ ਅਮਰੀਕ ਕਰ ਦੇਗਾ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਮੁੰਡੇ ਕਹਿੰਦੇ ਬਈ ਅਮਨ ਰੋਜੀ ਨੇ ਆਉਣਾ, ਅਮਨ ਰੋਜੀ ਨੇ ਆਉਣਾ ਕਿ ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ, ਉਹ ਜੱਟ ਦੀਆਂ ਤਿੰਨ ਸਹੇਲੀਆਂ। ਉਹ ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ, ਉਹ ਜੱਟ ਦੀਆਂ ਤਿੰਨ ਸਹੇਲੀਆਂ। ਹਲੇ ਕਹਿੰਦੇ ਅਮਨ ਰੋਜੀ ਨੇ ਲੱਗਣਾ, ਉਹ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਆ ਕਹਿੰਦੇ ਜੀਤੂ ਬੁੱਢਣਪੁਰੀਆ ਕਬੱਡੀ ਪਾ ਰਿਹਾ। ਆਹ ਕੌਣ ਫੜੂ, ਕੌਣ ਰੋਕੂ? ਉਹ ਜਿੱਦਬਾਜ਼ੀ ਵਿੱਚ ਛੱਟੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਚੇ ਮਾਰੇ ਜਾਂਦੇ ਨੇ। ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ।
ਚੜ੍ਹਦੀ ਹੁੰਦੀ ਆ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਗੱਗੀ ਝਮਟ ਕਹਿੰਦਾ ਨਾਲ ਗਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ, ਜੇ ਰਵੀ ਜੱਫਾ ਲਾਊ 1000, 1000, 1000 ਦਾ ਮਾਣ ਮੇਰੇ ਵੀਰੋ।
ਆਓ ਜਾਣ ਜਿਵੇਂ ਮਰਜ਼ੀ ਆਉਣੇ ਆਈ ਹੈ, ਜਿਵੇਂ ਆ ਆਇਆ ਹੁਣ। ਇਹ ਫਾਈਨਲ ਹੈ, ਫਾਈਨਲ ਹੈ। ਉਧਰ ਕਹਿੰਦੇ ਜੱਗੀ ਦਾ ਲਸਾੜਾ ਪਿੰਡ ਹੈ, ਜਦੋਂ ਮਿਲਬੜ ਜਾਈਦਾ ਉਹ ਦਿਲੋਂ ਦਵਾਵਾਂ ਪੱਟਾ ਪਿਆਰ ਨਾਲ ਕਹਿੰਦੇ ਜੱਸ ਸਿਉੜਾ, ਆਹ ਸਿਉੜੇ ਵਾਲੇ ਬੈਠੇ ਆ, ਇਹ ਵੀ ਛਡਾਈ ਹੈ ਕੌਡੀ ਨੇ, ਉਹ ਸਭ ਦੇ ਲਈ ਦਵਾਵਾਂ ਨੇ। ਜਸਵੀਰ ਸੋਮਣ ਖੇੜੀ, ਹਰਦੀਪ ਕਹਿੰਦੇ ਗਰੀਸ ਤੋਂ ਆਇਆ, ਕਲੋਟੀ ਵਾਲਾ ਮਨੂ ਬੈਠਾ, ਸਾਰਾ ਪਿੰਡ ਦਿਵਾਲੇ ਹੋਇਆ ਫਿਰਦਾ ਉਹਦੇ। ਓਏ ਆ ਜਾ।
ਉਹ ਕਹਿੰਦੇ ਬਣੀ ਗਿੰਨੀ ਬਾਈ ਕਹਿੰਦਾ ਸਾਡਾ ਨਾਮ ਨਹੀਂ ਬਾਈ ਗੁਰਵਿੰਦਰ ਸਿੰਘ ਕਾਂਟੀ ਮਦਨੀਪੁਰ, ਮਾਲਵਿੰਦਰ ਕੈਨੇਡਾ, ਸੁਰਿੰਦਰ ਬਾਜੂ ਐਸੇ ਸੁੱਖਾ ਬਾਈ ਮਾਣ ਕਰਦੇ ਆ ਕਹਿੰਦੇ ਸਾਡੇ ਵੀਰ ਮਾਲਵਿੰਦਰੋਂ ਤੇ, ਪਰ ਦੂਜੇ ਬੰਨੇ ਸੂਰੇ ਵਾਲੀਆ ਆਓ ਬਣੀ ਸਮਾਣੇ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ।
ਉਧਰ ਕਹਿੰਦੇ ਕਾਲੇ ਵੀਰ ਵੱਲੋਂ ਵੱਡੇ ਪਿਆਰ ਨੇ, ਵੱਡੇ ਸਤਿਕਾਰ ਨੇ, ਵੱਡਾ ਧੰਨਵਾਦ ਹੈ। ਓਏ ਕ੍ਰਿਸ਼ਨ ਪੁੱਛ ਲਾ ਗਿੰਨੀ ਕੀ ਕਹਿੰਦਾ।
ਉਹ ਗਿੰਨੀ ਕਹਿੰਦਾ ਸੁੱਖੇ ਬਾਈ ਦਾ ਧੰਨਵਾਦ, ਜਿਹਨੇ ਟੂਰਨਾਮੈਂਟ ਕਰਵਾਉਣ ਨੂੰ ਖੇਤ ਦਿੱਤਾ, ਖੇਤ ਦਿੱਤਾ। ਠੋਕ ਵਜਾ ਕੇ ਧੰਨਵਾਦ ਕਰਦੇ ਹੋ। ਕੀਤੂ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਆਇਆ। ਰਕੇਸ਼ ਆ ਗਿਆ ਪ੍ਰਵੀਨ।
ਔਰ ਰਕੇਸ਼ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਮੈਚ ਕਾਹਦਾ ਕੇਲੋ ਵਾਲਿਆ ਐਂ ਲੱਗਦਾ ਉਹ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ, ਉਹ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ। ਰੇਡਾਂ ਪੈਂਦੀਆਂ, ਜੱਫੇ ਲੱਗਦੇ। ਅਗਲੀ ਕਬੱਡੀ ਕ੍ਰਿਸ਼ਨ ਓਏ।
ਉਹ ਕਹਿੰਦੇ ਮੁੰਡਾ ਬੋਪਾ ਰਾਏ ਪਰਿਵਾਰ ਦਾ, ਇਹ ਆ ਕਹਿੰਦੇ ਗੁਰੀ ਧਰੇਰ ਵਾਲਾ, ਗਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ, ਸੁੱਖੇ ਬਾਈ ਹੁਣੀ ਕਹਿੰਦੇ ਮਾਲਵਿੰਦਰ ਕੈਨੇਡਾ ਦਾ, ਸੁਰਿੰਦਰਪਾਲ USA ਦਾ, ਗੁਰਵਿੰਦਰ ਕਾਂਟੀ ਜੀ ਮਦਨੀਪੁਰ ਦਾ, ਠੋਕ ਵਜਾ ਕੇ ਗੱਗੀ ਝਾਮਣ ਦਾ, ਹੈਪੀ ਜਰਗੜੀ ਦਾ, ਹਣੀ ਚਾਹਲ ਦਾ, ਗੱਗੀ ਹੋਣਾ ਦਾ ਧੰਨਵਾਦ ਕਰ ਦਈਏ।
ਉਹ ਧੰਨਵਾਦ ਆ, ਧੰਨਵਾਦ ਆ ਗੁਰੀ। ਓਏ ਬਾਬਰਪੁਰ ਬਾਹਲਾ ਬਾਹਲਾ ਨੇੜੇ ਆ ਬਾਬਰਪੁਰ, ਓਏ ਗੁਰੀ ਬਾਬਰਪੁਰ ਬਾਹਲਾ ਨੇੜੇ। ਆਓ ਗੁਰੀ ਭੱਜ ਗਿਆ ਮੇਰੇ ਮਿੱਤਰੋ। ਚੋਟੀ ਦਾ ਮੈਚ ਹੈ। ਕੇਲੋ ਵਾਲਾ ਕਹਿੰਦਾ ਵੀ ਬਾਈ ਇੱਕ ਵਾਰੀ ਕਹਦੇ ਕਿ ਸਾਡੀ ਨਹੀਂ ਹੋਣਾ ਤੇ ਚੱਲ ਕੋਈ ਗੱਲ ਨਹੀਂ, ਹੋਰ ਦਾ ਹੋਏਗਾ ਸਾਨੂੰ ਕੱਲ ਰੜਕੂ। ਓਏ ਅੱਜ ਕਬਜੇ ਦੀ ਪੈਲੀ ਵਾਂਗੂ।
ਡਾਂਗ ਖੜਕੂ, ਡਾਂਗ ਖੜਕੂ। ਆਹ ਕਬੱਡੀ ਤੋਂ ਬਾਅਦ ਸੰਧੂ ਬਰਾਦਰ ਗੱਗੀ ਝਮਟ ਬਾਈ, ਮੇਲਾ ਸਫਲ ਆ, ਮੇਲਾ ਸਫਲ ਆ।
ਉਧਰ ਕਹਿੰਦੇ ਸੋਨੀ ਓਏ, ਹਰਦੀਪ ਬਾਈ ਕਹਿੰਦਾ ਗਰੀਸ ਹੀਰਾ ਬੱਟ ਫੜਿਆ ਅੱਜ, ਇਹਦੇ ਬਾਰੇ ਕੀ ਖਿਆਲ? ਗੱਲਾਂ ਲੱਗਣਗੀਆਂ ਟਿਕਾਣੇ। ਓਏ ਕੱਲ ਨੂੰ ਆ ਜਾਓ ਦਵਿੰਦਰ ਦੇ ਮੇਲੇ ਤੇ।
ਓ ਪਾਸੇ ਹੋ ਜੋ, ਪਾਸੇ ਹੋ ਜੋ।
ਵਾਲਿਆ, ਧੰਨਵਾਦ ਹੈ। ਪੰਜ ਨੂੰ ਜਰਗੜੀ ਵਾਲਾ ਕਹਿੰਦਾ ਰਾਮਪੁਰ ਦੇ ਵਿੱਚ ਦੁਨੀਆ ਨੂੰ ਅੱਗ ਨਿਕਲਦੀ ਵਿਖਾਵਾਂਗੇ। ਧੁੰਦ ਤੇ ਧੂਏ ਨੂੰ ਪੁੱਛਦਾ ਵੀ ਕੋਈ ਨਹੀਂ, ਕੱਢਣੀ ਵੀ ਅੱਗ ਹੀ ਪੈਂਦੀ ਹੈ। ਲੋਕੀ ਫੇਰ ਗੱਲਾਂ ਕਰਦੇ। ਤੇ 2 ਨੂੰ ਘਣਗਸ ਦੇ ਵਿੱਚ ਮੇਲਾ ਹੋਣਾ ਹੈ। ਮੈਂ ਤਾਂ ਪਹਿਲਾਂ ਆਖਿਆ, ਅੱਜ ਦਰਿਆ ਵਗਣੇ ਆ, ਪੈਰਾਂ ਥੱਲੇ ਭਾਂਬੜ ਮੱਚੂ। ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ।
ਤੇ ਉਧਰੋਂ ਕਹਿੰਦੇ ਤਿੰਨ ਕਹਿੰਦੇ ਬਰਸਾਲਪੁਰੀਏ ਨੇ ਠੋਕ ਤੇ ਦੋ ਗਗਨ ਸੂਰੇ ਵਾਲੀਏ ਨੇ ਠੋਕ ਤੇ ਫੋੜ ਤੇ ਕਹਿੰਦੇ ਪੁਰੀਆ
ਅੱਜ ਬਸੰਤੀ ਨਹੀਂ। ਹਰਪ੍ਰੀਤ ਸਵਰਨ। ਕਮਲ ਤੇ ਨਾਲ ਤੂਫਾਨ ਅਮਰੀਕਾ। ਸਵਰਨ ਵੀਰਾ ਕਿੱਥੇ? ਸਵਰਨ ਆਇਆ।
ਫੋੜ ਤੇ ਕਹਿੰਦੇ ਬਰਸਾਲਪੁਰੀਆ ਬੈਠਾ, ਤਿੰਨ ਜੱਫੇ ਲਾ ਕੇ ਮੇਰੇ ਵੀਰੋ। ਆਹ ਬੋਪਰੀਆ ਇਸ਼ਾਰਾ ਟਰਾਈ ਕਰਦਾ ਹੋਇਆ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਤੇ ਦੂਜੇ ਪਾਸੇ ਤੱਕਾਂਗੇ, ਉਹ ਖੁਸ਼ੀ ਕਲਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਕੱਲ ਨੂੰ ਦਵਿੰਦਰ ਸਰਪੰਚ ਦਾ ਮੇਲਾ ਮਲੇਰਕੋਟਲੇ ਦੀ ਧਰਤੀ ਤੇ ਮੇਰੇ ਵੀਰੋ, ਸਾਰਿਆਂ ਨੂੰ ਸੱਦੇ ਦੇ ਕੇ ਹੁਮ ਹੁਮਾ ਕੇ ਪੁੱਜਿਓ। ਉਹ ਆਵਾਜ਼ ਖੋਲ ਦਿਓ ਪਿਆਰਿਆ, ਸ਼ਾਹੋਕੇ ਵਾਲਾ ਰਵੀ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੜਕਾ ਦੜਕਾ ਅੰਧੇ ਦੂਰ ਤੇ ਦੂਜਾ ਠੋਕਿਆ ਤੇ ਦੂਜਾ ਠੋਕਿਆ, ਤਿੰਨ ਜੱਫੇ ਲਾ ਕੇ ਬਰਸਾਲਪੁਰੀਆ ਫੋੜ ਤੇ ਬੈਠਾ ਉਹ ਸਵਰਨਿਆ, ਫੋੜ ਤੇ ਬੈਠਾ ਪਿਆਰਾ ਸਾਊਂਡ ਮਨ ਵੀ ਖੋਲ ਦੋ।
ਆਓ ਸਾਹਮਣੇ ਕਿਤੇ ਟੱਕਰ ਫੋੜਾਂ ਦੀ ਚੱਲਦੀ ਆ, ਮਾਦਨੀਪੁਰ ਦਾ ਕੱਪ ਚੱਲ ਰਿਹਾ ਮੇਰੇ ਵੀਰੋ, ਇਕੱਠ ਵੀ ਬਹੁਤ ਵੱਡਾ ਹੈ। ਆਓ ਕਿਹੜੇ ਭਾਗਾਂ ਵਾਲੇ ਦੋ ਬਣਨਗੇ ਜਿਹੜੇ ਅੱਜ ਮਾਦਨੀਪੁਰ ਚੋਂ ਫੋੜ ਪੱਕਾ ਕਰਦਾ। ਆ ਫੋੜ ਬਰੀਕੇ ਬਣਵਾਉਣ ਲੱਗ ਗਿਆ ਬਰਸਾਲਪੁਰੀ ਅਰਸ਼ ਫੋੜ ਦੇ।
ਤੇ ਸੁਰਿੰਦਰਪਾਲ ਤੇ ਨਾਲ ਸਾਡੇ ਸੁਰਿੰਦਰਪਾਲ ਤੇ ਪਵਨ USA ਚਮਟਾ, ਜਿਹੜੇ ਪਾਸੇ ਜੱਫਾ ਲੱਗੂ 500 ਦੇ ਜਿਹੜੇ ਮਾਨ ਸਤਿਕਾਰ ਹੋਣਗੇ ਮੇਰੇ ਵੀਰੋ। ਸਾਹਮਣੇ ਆ ਪਵਨ ਝਮਟ ਮੇਰੇ ਵੀਰੋ, ਤੇ ਦੂਜੇ ਪਾਸੇ ਸ਼ਾਹੋਕੇ ਵਾਲਾ, ਆ ਬੱਲੇ ਬੱਲੇ ਹੋ ਗਈ ਮਿੱਤਰੋ। ਆਹ ਨੰਬਰ ਬਣੀ ਸਮਾਣੇ ਦੇ ਕਬਜ਼ੇ ਗਗਨ ਮੇਰੇ ਵੀਰੋ ਟਰਾਈ ਕਰਦਾ ਹੈ। ਫੜਾ ਦਿਓ ਜੀ।
ਹਾਂਜੀ, ਉਧਰ ਸਿੰਦਰਪਾਲ ਸਿੰਘ ਜੀ USA ਵਾਲੇ, ਉਹਨਾਂ ਵੱਲੋਂ ਹਰ ਇੱਕ ਜੱਫਾ 500 ਦਾ। ਸਾਡੇ ਵਾਲਾ ਬਘੇਲਾ ਢਿੱਲੋਂ ਅਮਰੀਕਾ ਤੋਂ, ਉਹ ਵੀ ਵੱਡੇ ਮਾਣ ਭੇਜਦਾ, ਧੰਨਵਾਦ ਹੈ ਬਘੇਲ ਢਿੱਲੋਂ USA ਦਾ। ਸਿੰਦਰਪਾਲ ਸਿੰਘ ਜੀ USA ਵਾਲੇ, ਉਹਨਾਂ ਵੱਲੋਂ ਹਰ ਇੱਕ ਜੱਫਾ 500 ਰੁਪਏ ਦਾ ਹੋਵੇਗਾ। ਗਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ ਵੱਲੋਂ ਹਰ ਇੱਕ ਜੱਫਾ 1000 ਦਾ। ਲੋ ਸੋਨੀ, ਆਹ ਸੀਆਂ ਬਾਗ ਵਾਲਾ ਤੇ ਧਰੇੜਾ ਵਾਲਾ ਗੁਰੀ ਮੇਰੇ ਵੀਰੋ ਹਵਾ ਹਵਾਈ ਹੋ ਗਿਆ ਹੈ।
ਇੱਕ ਮਿੰਟ ਮੈਚ ਰੋਕ ਦਿਓ, ਇੱਧਰ ਆ ਜਾਓ, ਕੈਮਰਾ ਮੂਹਰੇ ਨਾ ਖੜੋ, ਹੱਥ ਬੰਨ੍ਹ ਕੇ ਬੇਨਤੀ ਆ। ਇੰਨਾ ਵਧੀਆ ਮੈਚ ਆ।
ਖਾ ਲੈਣ ਦੋ ਯਾਰ, ਕੀ ਫਾਇਦਾ। ਸਾਹਮਣੇ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਮੇਰੇ ਵੀਰੋ ਰਕੇਸ਼ ਹੈ ਬੋਪਰੀਆ ਤੇ ਦੂਜੇ ਪਾਸੇ ਗਗਨ ਸ਼ੂਰੇ ਵਾਲੀਆ, ਤੇ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ ਉਹ ਕੀਤੂ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਉਧਰ ਹਰਜਿੰਦਰ ਸਿੰਘ ਜੀ ਸੰਘੇੜਾ ਤਲਵਣ ਵਾਲੇ, ਕੈਨੇਡਾ ਦੇ ਬਰੈਂਪਟਨ ਵਿੱਚ ਮੇਰੇ ਵੀਰੋ ਜੇਬੀ ਟਰਾਂਸਪੋਰਟ ਦਾ ਬਹੁਤ ਵੱਡਾ ਨਾਂ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਬੁੱਢਣਪੁਰੀਆ ਕੀਤੂ ਮੇਰੇ ਵੀਰੋ ਵੱਧ ਗਿਆ।
ਸਾਡੇ ਸੁਰਿੰਦਰਪਾਲ ਤੇ ਪਵਨ ਝੰਮਟ ਮੇਰੇ ਵੀਰੋ USA ਵਾਲੇ, ਉਹਨਾਂ ਵੱਲੋਂ ਹਰ ਇੱਕ ਜੱਫਾ 500 ਦਾ ਹੋਣਾ ਹੈ। ਉਹ ਬਰਸਾਲਪੁਰੀਏ ਜੱਫ ਜੱਫਾ ਹੀ ਕਹਿਣਾ ਜੀ। ਤੇ ਉਹ ਵੇਖਾਂਗੇ ਸਾਹਮਣੇ ਮਾਂ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ ਇੱਕ ਪਾਸੇ ਉਹ ਕਹਿੰਦੇ ਕੀਤੂ ਆ ਬਰਸਾਲਪੁਰੀਆ, ਉਹ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ ਹੁਸ਼ਿਆਰਾ ਬੋਪਰੀਆ ਜੱਫਾ ਲਾ ਗਿਆ, 500 ਦੇ ਦਿਓ ਫਿਰ। ਗਗਨ ਓਏ, ਜੇ ਫੋੜ ਪਿੰਡ ਨੂੰ ਲੈ ਕੇ ਜਾਣਾ ਹੈ, ਤਾਂ ਜੱਫੇ ਲਾਉਣੇ ਪੈਣੇ ਨੇ, ਕਿਉਂਕਿ ਬਰਸਾਲਪੁਰੀਏ ਨੇ ਉਹ ਜੱਫੇ ਤੇਥੋਂ ਵੱਧ ਠੋਕਤੇ ਓਏ, ਉਹ ਜੱਫੇ ਤੇਥੋਂ ਵੱਧ ਠੋਕਤੇ। ਤੇ 12 ਤਰੀਕ 92 ਦੇ ਕਬੱਡੀ ਕੱਪ ਦੀ ਹੈ, ਬਾਈ ਕੁਲਜੀਤ ਸਰਪੰਚ, ਬਾਈ ਦਲਜੀਤ ਹੋਰਾਂ ਵੱਲੋਂ ਸੱਦੇ ਹੋਣਗੇ ਮੇਰੇ ਵੀਰੋ, ਮੇਜਰ ਦੀ ਖੇਡੂ 12 ਤਰੀਕ ਆ, 12 ਮਾਰਚ 92 ਦੇ ਕੱਪ ਦੀ ਗੁਰੀ ਦੀ ਕਬੱਡੀ ਸੀ।
ਆਓ ਧਲੇਰਾਂ ਵਾਲਾ ਗੁਰੀ ਕਬੱਡੀ ਪਾ ਰਿਹਾ, ਮਦਨੀਪੁਰ ਦਾ ਕੱਪ ਚੱਲਦਾ ਮੇਰੇ ਪੰਜਾਬੀ ਵੀਰੋ। ਆਹ ਸੁਪਰ ਫਾਈਨਲ ਫੋੜਾਂ ਵਾਲਾ ਖੇਡਿਆ ਜਾ ਰਿਹਾ ਹੈ। ਹੁਣ ਦੇਖਾਂਗੇ ਧਲੇਰ ਵਾਲੇ ਗੁਰੀ ਦੀ ਪਈ ਹੋਈ ਕਬੱਡੀ ਦੇ ਉੱਪਰ। ਹੋ ਬੋਪਰੀਏ, ਬੋਪਰੀਏ, ਬੋਪਰੀਏ। ਆ ਮੈਲਬੌਰਨ ਤੋਂ ਆਇਆ ਹੋਇਆ ਹੈ, ਆਸਟ੍ਰੇਲੀਆ ਤੋਂ ਜਿਵੇਂ ਗਿੰਨੀ ਆਇਆ ਹੈ, ਉਸੇ ਸ਼ਹਿਰ ਤੋਂ ਪੁੱਜਾ ਹੋਇਆ ਹੈ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਬੋਪਰ ਵਾਲਾ ਰਕੇਸ਼।
ਹਰ ਇੱਕ ਜੱਫੇ ਦਾ 500 ਲਾਤਾ ਚਾਮਣ USA ਵਾਲੇ ਭਰਾਵਾਂ ਨੇ, ਚਾਮਣਾਂ ਨੇ। ਸਾਹਮਣੇ ਰਕੇਸ਼ ਬੋਪਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਸੂਰੇ ਵਾਲੀਏ ਸ਼ੇਰ ਉਹ ਮੁੰਡੇ ਨੂੰ, ਉਹ ਸੂਰੇ ਵਾਲੀਏ ਸ਼ੇਰ ਉਹ ਮੁੰਡੇ ਨੂੰ। ਇੱਕ ਪਾਸੇ ਉਹ ਬੱਲੇ ਬੱਲੇ ਸ਼ਾਹੋਕੇ ਵਾਲਾ, ਤੇ ਫੈਸਲਾ ਕੀ ਹੋਣਾ ਹੈ? ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਆ। ਸਵਰਨਿਆ ਚੱਕ ਮੈਕ ਤੇ ਸ਼ੇਰ ਕਹਾਣੀ।
ਆਓ ਬੁੱਢਣਪੁਰੀਆ ਕੀਤੂ, ਜੱਫੇ ਸਾਰੇ ਰੇਡਰਾਂ ਨੂੰ ਲੱਗ ਗਿਆ। ਇਹ ਤਾਂ ਹੁਣ ਇੰਨੇ ਚ ਪਤਾ ਲੱਗੂ ਵੀ ਕਿਹੜਾ ਰੇਡਰ ਭਾਗਾਂ ਵਾਲਾ ਹੈ। ਬਰਸਾਲਪੁਰੀ ਅਰਸ ਸਿਰਾ ਕਰਵਾ ਰਿਹਾ ਹੈ। ਉਹਨੇ ਫੋੜ ਦੇ ਢਰੀਕੇ ਮਰਵਾ ਕੇ ਦੇਖ ਲਿਆ, ਪਰ ਗੱਲਾਂ ਸਮੇਂ ਦੀਆਂ। ਆਹ ਬੋਪਰੀਆ ਹੁਸ਼ਿਆਰਾ, ਆਹ ਦੇਖੋ ਹੁਸ਼ਿਆਰਾ,
ਓ ਬੱਲੇ, ਓ ਖੜਕਾ ਦੜਕਾ, ਓ ਬੋਪਰੀਆ ਹੁਸ਼ਿਆਰਾ, ਓ ਵੇਖੋ ਫੋੜ ਦੀਆਂ ਸੈਲਫਾਂ ਮਾਰਦਾ ਉਹ ਮੁੰਡਾ, ਫੋੜ ਦੀਆਂ ਸੈਲਫਾਂ ਮਾਰਦਾ ਹੈ।
ਹੈਲੋ, ਹੈਲੋ, ਮਨਪ੍ਰੀਤ ਵੱਲੋਂ ਵੱਡੇ ਮਾਨ ਸਨਮਾਨ ਕਲੱਬ ਲਈ ਪੌਦੇ ਕੀਤੇ ਗਏ, ਬਹੁਤ ਬਹੁਤ ਧੰਨਵਾਦ ਹੈ।
ਮਨਪ੍ਰੀਤ ਸੋਮਲ ਖੇੜੀ ਵੱਲੋਂ ਵੱਡੇ ਮਾਣ ਆਇਆ ਟੂਰਨਾਮੈਂਟ ਲਈ ਧੰਨਵਾਦ, ਬਹੁਤ ਵੱਡਾ ਮੈਚ।
ਤੇ ਤੇ ਉਧਰੋਂ ਜਗਦੇਵ ਗੋਸਲ ਕੈਨੇਡਾ ਤੇ ਨਾਲ ਸਾਡੇ ਗੁਰਿੰਦਰ ਸਿੰਘ ਜੀ ਕਾਟੀ, ਉਹਨਾਂ ਵੱਲੋਂ ਵੱਡੇ ਮਾਣ ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ ਸੰਧੂ ਭਰਾਵਾਂ ਲਈ ਆਇਆ ਹੈ। ਗਿੰਨੀ ਆਸਟ੍ਰੇਲੀਆ, ਲਵ ਆਸਟ੍ਰੇਲੀਆ, ਲਵਪ੍ਰੀਤ ਭਰਾ ਸਾਡਾ ਕੈਨੇਡਾ ਮੇਰੇ ਵੀਰੋ, ਗਿੰਨੀ ਆਸਟ੍ਰੇਲੀਆ, ਉਹਨਾਂ ਦੇ ਬਹੁਤ ਵੱਡੇ ਯੋਗਦਾਨ ਨੇ। ਇੱਕ ਪਾਸੇ ਸ਼ਾਹੋ ਵਾਲਾ, ਉਹ ਦੂਜੇ ਪਾਸੇ ਬੋਪਰੀਆ ਰਕੇਸ਼, ਨੰਬਰ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਧਲੇਰ ਵਾਲਿਆ, ਪਾ ਕਬੱਡੀ।
ਆ ਧਲੇਰ ਵਾਲਾ ਗੁਰੀ ਕਬੱਡੀ ਪਾ ਰਿਹਾ, ਗੱਗੀ ਪੰਧੇਰ, ਹੈਪੀ ਯਰਗੜੀ, ਖੰਨੇ ਵਾਲਾ ਬੱਬੂ ਤੇ ਨਾਲ ਨਾਨਕੇ ਪਿੰਡ ਪੁੱਜਾ ਹਨੀ ਚੱਲ। ਉਹ ਸਿਰਾ ਲਾਤਾ ਅੱਜ ਮੁੰਡਿਆਂ ਨੇ, ਸਾਰੇ ਬੁਲਾ ਲੈ ਲੋ। ਦੇਖੋ ਪਈ ਹੋਈ ਕਬੱਡੀ, ਆ ਧਲੇਰ ਵਾਲਾ ਗੁਰੀ, ਆ ਵੀ ਫੜਦੇ ਆ, ਆ ਵੀ ਫੜਦੇ ਆ, ਅੱਜ ਆ ਵੀ ਫੜਦੇ ਆ। ਦਵਿੰਦਰ ਨਿਊਜ਼ੀਲੈਂਡ ਵੱਲੋਂ ਵੱਡੇ ਮਾਣ, ਬਹੁਤ ਬਹੁਤ ਧੰਨਵਾਦ। ਆਹ ਪਾ ਕਬੱਡੀ ਮੁੰਡਿਆ, ਸਾਹਮਣੇ ਪਾ ਕਬੱਡੀ ਰਕੇਸ਼ ਬੋਪਰ ਵਾਲਾ, ਆਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨਵੀਂ ਸੂਰੇ ਵਾਲੀ ਗਗਨ। ਜੇ ਫੋੜ ਜਿੱਤਣਾ, ਬੜੀ ਦੂਰੋਂ ਚੱਲ ਕੇ ਆ, ਮੁਕਤਸਰ ਡਿਸਟ੍ਰਿਕਟ ਹੈ। ਆਹ ਦੂਜੇ ਬੰਨੇ ਮੋਗੇ ਵਾਲਾ, ਮੋਗੇ ਵਾਲਾ, ਮੋਗੇ ਵਾਲਾ, ਆਓ ਮੋਗੇ ਵਾਲਾ, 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 ਆਹ ਬੋਪਰੀ ਹੈ। ਆਹ ਧੂੜਾਂ ਪੱਟਦੀ ਐ, ਆਹ ਧੂੜਾਂ ਪੱਟਦੀ ਐ ਸਾਹਮਣੇ ਕਬੱਡੀ, ਆਹ ਕੀਤੂ ਦੀ ਪੈ ਗਈ।
ਆਓ ਸਾਹਮਣੇ ਕੀਤੂ ਕਹਿੰਦੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਅਰਸ਼ ਨੇ ਮੇਰੇ ਵੀਰੋ ਪੰਜ ਠੋਕ ਤੇ, ਅਰਸ਼ ਪ੍ਰਸ਼ਾਲਪੁਰੀਏ ਨੇ ਪੰਜ ਠੋਕ ਤੇ। ਉਹ ਬੋਪਰੀਆ ਹੁਸ਼ਿਆਰਾ, ਉਹ ਵੀ ਫੋੜ ਨੂੰ ਚੈੱਕ ਕਰਦਾ ਹੈ। ਉਹ ਸਾਹਮਣੇ ਖੜੇ ਨੇ, ਡੈਕ ਲੱਗੇ ਹੋਏ ਨੇ, ਮਹਿੰਗੀਆਂ ਛਤਰੀਆਂ, ਮਹਿੰਗੇ ਭਾਅ ਦੇ ਫੋੜ ਮੇਰੇ ਵੀਰੋ। ਅੱਜ ਬਾਈ ਗਿੰਨੀ ਆਸਟ੍ਰੇਲੀਆ ਨੇ ਦੇਣੇ ਨੇ। ਲਵਪ੍ਰੀਤ ਕੈਨੇਡਾ ਨੇ 5 ਲੱਖ ਦਿੱਤਾ ਤੇ ਦੂਜੇ ਪਾਸੇ ਗਗਨ ਉਹ ਟਰਾਈ ਕਰਦਾ ਹੋਇਆ ਸੂਰੇ ਵਾਲੀਆ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਧਲੇਰ ਵਾਲਾ ਕਹਿੰਦਾ ਕਿ ਗੁਆਂਢੀ ਪਿੰਡ ਤੋਂ ਗੂੜ੍ਹੀਆਂ ਰਿਸ਼ਤੇਦਾਰੀਆਂ ਨੇ, ਅੱਜ ਫੋੜ ਇੱਥੋਂ ਆਪਣੇ ਪਿੰਡ ਨੂੰ ਲੈ ਕੇ ਜਾਣਾ ਹੈ। ਅੱਜ ਫੋੜ ਇੱਥੋਂ ਮੇਰੇ ਵੀਰੋ ਆਪਣੇ ਪਿੰਡ ਨੂੰ ਲੈ ਕੇ ਜਾਣਾ ਹੈ।
ਆ ਉਸੇ ਦੀ ਕਬੱਡੀ, ਉਸੇ ਦੀ ਕਬੱਡੀ, ਉਸੇ ਦੀ ਕਬੱਡੀ। ਬਾਬਰਪੁਰ ਪਿੰਡ ਹੈ ਤੇ ਹਣੀ ਚੱਲਦੇ ਸਹੁਰੇ ਇੱਥੇ ਨੇ, ਉਹਨਾਂ ਨੇ ਜ਼ੋਰ ਮਾਰਿਆ। ਧੰਨਵਾਦ ਸਾਰਿਆਂ ਦਾ। ਆਓ ਸਾਹਮਣੇ ਕਬੱਡੀ, ਬੋਪਰੀਆ ਰਕੇਸ਼ ਮੇਰੇ ਵੀਰੋ, ਆਹ ਚੜ੍ਹਦੀ ਜਵਾਨੀ ਹੈ, ਆਹ ਮੁੰਡੇ ਦੀ ਅੱਥਰੀ ਜਵਾਨੀ ਹੈ, ਆਹ ਸਿਰਾ ਲਾਉਂਦਾ ਵੱਡੇ ਵੱਡੇ ਸੈੱਟਾਂ ਤੇ, ਆਹ ਸਿਰੇ ਸਿਰੇ ਦੀਆਂ ਪਾਉਂਦਾ। ਇੱਕ ਬੰਨੇ ਸੂਰੇ ਵਾਲੀਆ ਗਗਨ, ਇੱਕ ਯਾਰ ਜੇ ਜੱਫਾ ਲੱਗਿਆ ਗਿੰਨੀ ਗਿੱਲ ਤੇ ਲਵਪ੍ਰੀਤ ਗਿੱਲ ਵੱਲੋਂ।
ਦਵਿੰਦਰ ਨਿਊਜ਼ੀਲੈਂਡ ਲਾਈਵ ਜੁੜਿਆ, ਧੰਨਵਾਦ ਹੈ ਦਵਿੰਦਰ ਦਾ, ਭਰਾ ਸਾਡਾ ਮਾਣ ਹੈ ਜ਼ਿੰਦਗੀ ਦਾ। ਆਓ ਸਾਹਮਣੇ ਧਲੇਰਾ ਵਾਲਾ ਗੁਰੀ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਲਵੀ ਬਰਸਾਲਪੁਰੀਆ ਫੋੜ ਤਾਂ ਪੱਕਾ ਹੋ ਗਿਆ, ਪਰ ਹੁਸ਼ਿਆਰਾ ਆ ਮੋਪਰੀਆ ਤੇ ਧਲੇਰਾ ਵਾਲਾ ਆਓ ਗੁਰੀ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਸਾਰੇ ਰੱਬ ਵਰਗੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਔਰ ਸ਼ੁਕਰੀਆ, ਮਿਹਰਬਾਨੀ। ਰਹਿੰਦੀ ਇੱਕ। ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਇੰਦਰਜੀਤ ਹੈ ਬਣੀ ਸਮਾਣੇ ਦੀ ਧਰਤੀ ਦਾ ਮੇਰੇ ਮਿੱਤਰੋ। ਦੇਖਾਂਗੇ ਹੁਣ ਆ ਬਣੀ, ਆ ਬਣੀ, ਆਓ ਬਣੀ, ਹੱਥ ਖੜੇ ਕਰਤੇ ਸਤੀਸ਼ ਸਰਪੰਚ ਨੇ ਕਿ ਮੇਲਾ ਇੱਥੇ ਹੀ ਮੁੱਕ ਗਿਆ। ਜੇ ਮੇਲਾ ਵਧੀਆ ਲੱਗਿਆ, ਇੱਕ ਤਾੜੀ ਮਾਰੋ ਸਾਰੇ ਭਰਾ ਜਾਂਦੇ ਜਾਂਦੇ। ਅਮਨ ਰੋਜੀ ਨੇ ਵੀ ਲੱਗਣਾ ਹੈ, ਜਾਣਾ ਨਹੀਂ ਕਿਸੇ ਨੇ।
ਪਾਲ ਦਾ ਮਿੱਤਰ, ਉਹਦਾ ਇੱਥੇ ਹੀ ਸਨਮਾਨ ਕਰ ਦੇਣਾ ਆਪਾਂ।
ਪਵਨ USA, Surinderpal USA ਦਾ ਮਿੱਤਰ ਹੈ, ਉਹਦਾ ਸਨਮਾਨ ਕੀਤਾ ਜਾਣਾ ਹੈ ਤੇ ਮਨਿੰਦਰ USA, ਉਹ ਸਾਰਿਆਂ ਦਾ ਬਹੁਤ ਬਹੁਤ।